ਅੱਜ ਰਾਮ ਮੰਦਰ, ਇਹਦੇ ਲਈ ਅਲਾਮਾ ਇਕਬਾਲ ਨੇ ਵੀ ਲਿਖਿਆ ਕਿ "है राम के वजूद पे हिंदुस्तान को नाज़"। ਸਭ ਤੋਂ ਵਧੀਆ ਮਨੁੱਖ ਰਾਮ, ਜਿਨ੍ਹਾਂ ਦੇ ਜੀਵਨ ਤੋਂ ਅਸੀਂ ਸਿੱਖਣਾ ਹੈ। ਖੁਸ਼ੀ 'ਚ ਸ਼ਾਮਲ ਹੋਈਏ। Let us celebrate our diversity, ਜਿਹਦੇ ਲਈ ਮਿਨੋਰਿਟੀ ਕਮਿਸ਼ਨ ਬਣਾਇਆ ਗਿਆ ਸੀ ਦੁਨੀਆ 'ਚ ਪਹਿਲੀ ਵਾਰੀ 1978 'ਚ ਇੰਡੀਆ 'ਚ। ਉਹ ਇਹ ਹੈ ਕਿ ਇੱਕ sense of insecurity, inequality and discrimination, ਇਹਨੂੰ ਦੂਰ ਕੀਤਾ ਜਾਵੇ। ਪ੍ਰਧਾਨ ਮੰਤਰੀ ਜੀ, ਇਹਨਾਂ ਨੂੰ ਦੁਨੀਆ ਦੀ ਪੰਜਵੀਂ ਇਕਨੋਮੀ ਬਣਾਤੀ। ਅਸੀਂ ਜਦ ਅਮਰੀਕਾ ਵੀ ਸਾਨੂੰ ਪੁੱਛ ਕੇ ਚੱਲਦਾ ਹੈ, ਰਸ਼ੀਆ ਵੀ ਸਾਨੂੰ ਪੁੱਛ ਕੇ ਚੱਲਦਾ ਹੈ। ਸੋ ਅਸੀਂ ਇੱਕ ਸੁਪਰ ਪਾਵਰ ਆਪਣੇ ਆਪ 'ਚ ਬਣੇ ਆ। Credit goes to Mister Modi. Punjab ਕਿਉਂ ਪਿੱਛੇ ਰਹਿ ਰਿਹਾ? ਉਹ ਇਸ ਕਰਕੇ ਕਿ ਸਾਨੂੰ ਗੁੰਮਰਾਹ ਕੀਤਾ ਗਿਆ। ਇਹਨਾਂ ਤੋਂ ਲੋਕੀ ਹੁਣ ਤੰਗ ਆ ਚੁੱਕੇ ਆ, ਇਹਨਾਂ ਨੂੰ ਸਮਝ ਵੀ ਚੁੱਕੇ ਆ। ਤੇ ਹੁਣ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਹੇਠ ਇਹ ਜਿਹੜਾ Punjab ਵੀ ਇਹ ਅੱਗੇ ਵਧੇ।
Babushahi ਦੇਖ ਰਹੇ ਹੋ ਤੁਸੀਂ, ਅੱਜ ਨਿਆ ਸ਼ਹਿਰ ਬਡਾਲਾ ਵਿਖੇ ਇੱਕ ਫ੍ਰੀ ਕੈਂਸਰ ਕੇਅਰ ਤੇ ਆਈ ਮੈਡੀਕਲ ਚੈੱਕਅਪ ਦਾ ਕੈਂਪ ਲਾਇਆ ਗਿਆ। ਮਾਈਨੋਰਿਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ Iqbal Singh Lalpura ਜੀ, ਉਹ ਇਹ ਵਿਸ਼ੇਸ਼ ਤੌਰ ਤੇ ਇਸ ਕੈਂਪ 'ਚ ਪਹੁੰਚੇ ਨੇ ਤੇ ਗੱਲਬਾਤ ਕਰਾਂਗੇ ਕਿਉਂ ਇਹ ਉਪਰਾਲਾ ਕੀਤਾ ਗਿਆ ਤੇ ਅੱਗੇ ਹੋਰ ਕੀ ਕੀ ਪਲਾਨਸ ਨੇ ਇਹਨਾਂ ਦੇ। ਲਾਲਪੁਰਾ ਜੀ, ਅੱਜ ਤੁਸੀਂ ਦਿੱਲੀ ਤੋਂ ਚੱਲ ਕੇ ਆਏ ਹੋ ਮੋਹਾਲੀ ਦੇ ਵਿੱਚ ਤੇ ਕੀ ਮਕਸਦ ਸੀ ਇਸ ਕੈਂਪ ਦਾ?
ਲੋਕਾਂ ਦੀ ਸੇਵਾ ਕਰਨ ਲਈ ਹਾਜ਼ਰ ਹੋਏ ਆ ਜੀ। ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਸਾਹਿਬ ਕੁਲਵੰਤ ਸਿੰਘ ਧਾਲੀਵਾਲ, ਉਹ ਵਰਲਡ ਕੈਂਸਰ ਕੇਅਰ ਦਾ ਸੰਸਥਾ ਰਨ ਕਰਦੇ ਆ। ਨਾਲ ਹੀ ਹਿਊਮੈਨਿਟੀ ਫਸਟ ਦੇ ਜਿਹੜੀਆਂ ਇੱਥੇ ਦੋ ਤਿੰਨ ਸੰਸਥਾਵਾਂ ਇਕੱਠੀਆਂ ਨੇ, ਉਹਨਾਂ ਦੇ ਡਾਇਰੈਕਟਰ ਹੈਗੇ ਅਜੇਵੀਰ ਸਿੰਘ, ਸਰ ਜਸਵਿੰਦਰ ਸਿੰਘ ਢਿੱਲੋਂ। ਇਹ ਸਾਰੇ ਦੇਸ਼ ਵਿੱਚੋਂ ਕੈਂਸਰ ਦੇ ਖਿਲਾਫ ਜਿਹੜੀ ਹੈ ਇੱਕ ਯੁੱਧ ਖੜ੍ਹਾ ਕਰ ਰਹੇ ਆ ਕਿ ਕੈਂਸਰ ਮੁਕਤ ਭਾਰਤ ਬਣਾਈਏ। Punjab ਦੇ ਵਿੱਚ ਵੀ 10,000 ਤੋਂ ਜ਼ਿਆਦਾ ਪਿੰਡਾਂ ਨੂੰ ਚੈੱਕ ਕੀਤਾ ਜਾ ਚੁੱਕਾ। ਸੋ ਅੱਜ ਇਸ ਪਿੰਡ ਦੀ ਸੇਵਾ ਕਰਨ ਲਈ ਆਏ ਆ, ਹੋਰ ਇਹਦੇ ਪਿੱਛੇ ਕੋਈ ਮਕਸਦ ਨਹੀਂ, ਕਿਉਂਕਿ ਗੁਰਬਾਣੀ ਦਾ ਹੀ ਸਿਧਾਂਤ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਦਾ ਇਹ ਸੰਕਲਪ ਸੀ ਤੇ ਮੇਰੇ ਵੀ ਖੁਸ਼ਕਿਸਮਤੀ ਹੈ ਕਿ ਮੈਂ ਵੀ ਇਹਦੇ 'ਚ ਹਾਜ਼ਰ ਹੋਇਆ ਤੇ ਮੈਨੂੰ ਮੌਕਾ ਮਿਲਿਆ ਕਿ ਮੈਂ ਲੋਕਾਂ ਦੀ ਸੇਵਾ ਦੇ ਸਮੇਂ ਖੜ੍ਹਾ ਹੋ ਸਕਾਂ।
ਤੇ ਇਸ ਤੋਂ ਪਹਿਲਾਂ ਕਿੰਨੇ ਕੁ ਤੁਸੀਂ ਲਾ ਚੁੱਕੇ ਹੋ ਇਸ ਤਰ੍ਹਾਂ ਦੇ ਕੈਂਪ ਤੇ ਉਹਨਾਂ ਦਾ ਆਊਟਪੁੱਟ ਕੀ ਦੇਖਿਆ ਹੈ?
ਦੇਖੋ, ਜਿਹੜਾ ਕੈਂਸਰ ਹੈ, ਜੇ ਫਸਟ ਸਟੇਜ ਤੇ ਡਿਟੈਕਟ ਹੋ ਜਾਏ ਤੇ ਇਹ ਕਿਉਰੇਬਲ ਹੈ। ਜੇ ਸੈਕੰਡ ਸਟੇਜ ਤੇ ਮੌਖਾ ਕਰਦਾ, ਥਰਡ ਸਟੇਜ ਤੇ ਫਿਰ ਜਿਹੜੀ ਹੈ ਨਾ ਉਹ ਬਹੁਤ ਮੁਸ਼ਕਲ ਹੋ ਜਾਂਦੀ ਹੈ ਇਹਨੂੰ ਬਚਾਉਣਾ। ਤੇ ਅਸੀਂ ਹੁਣੇ ਹੀ ਇਹਨਾਂ ਦਿਨਾਂ 'ਚ ਹੀ 1 ਲੱਖ ਦੇ ਕਰੀਬ ਤਾਂ ਐਨਕ ਦੇ ਚੁੱਕੇ ਹਾਂ ਲੋਕਾਂ ਨੂੰ। ਜਿਹੜਾ ਉਸ ਤੋਂ ਇਲਾਵਾ ਇਹ 12,000 ਤੋਂ ਜ਼ਿਆਦਾ ਰੁਪਏ ਦਾ ਮਹਿੰਗਾ ਟੈਸਟ ਹੈ। Punjab ਦੇ 10,000 ਪਿੰਡਾਂ 'ਚ ਹੋ ਚੁੱਕਾ ਹੈ। ਮੱਧ ਪ੍ਰਦੇਸ਼ 'ਚ ਅਸੀਂ ਗਏ ਹਾਂ, ਮਹਾਰਾਸ਼ਟਰ 'ਚ ਗਏ ਹਾਂ, ਹੁਣੇ ਨਾਗਪੁਰ ਜਾ ਕੇ ਆਏ ਸੀ।
ਰਾਜਸਥਾਨ 'ਚ ਗਏ ਆ, ਬੀਕਾਨੇਰ 3 ਦਿਨ ਦਾ ਕੈਂਪ ਉੱਥੇ ਸੀ। ਦਿੱਲੀ ਹਾਲੇ ਕਿ ਦੇਸ਼ ਦੀ ਰਾਜਧਾਨੀ ਹੈ, ਅਸੀਂ 5 ਕੈਂਪ ਉੱਥੇ ਲਾਤੇ ਆ, 50 ਕੈਂਪ ਹੋਰ ਲਾਉਣੇ ਨੇ। ਤੇ ਹਿਮਾਚਲ 'ਚ ਗਏ ਆ, ਹਿਮਾਚਲ 'ਚ ਵੀ ਕੈਂਪ ਲੱਗਣੇ ਆ, ਚੰਡੀਗੜ੍ਹ 'ਚ ਵੀ ਲਾਈਦੇ ਆ। ਸੋ ਸਾਰੇ ਦੇਸ਼ ਦੇ ਵਿੱਚ ਯਤਨ ਹੋ ਰਿਹਾ ਕਿ ਫਰਾਮ ਨਾਰਥ ਟੂ ਸਾਊਥ ਹਰ ਜਗ੍ਹਾ ਪਹੁੰਚਿਆ ਜਾਵੇ।
ਤੁਸੀਂ ਚੇਅਰਮੈਨ ਹੈਗੇ ਹੋ ਮਾਈਨੋਰਿਟੀ ਕਮਿਸ਼ਨ ਦੇ, ਮਾਈਨੋਰਿਟੀਜ਼ ਦੇ ਲਈ ਹੋਰ ਕੀ ਕੁਝ ਕਰਨ ਬਾਰੇ ਸੋਚ ਰਹੇ ਹੋ, ਅਗਲੇ ਕੀ ਪਲਾਨਸ ਨੇ?
ਦੇਖੋ, ਮਿਨੋਰਿਟੀਜ਼ ਲਈ ਤਿੰਨ ਸਭ ਤੋਂ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਜਿਹਦੇ ਲਈ ਮਿਨੋਰਿਟੀ ਕਮਿਸ਼ਨ ਬਣਾਇਆ ਗਿਆ ਸੀ ਦੁਨੀਆ 'ਚ ਪਹਿਲੀ ਵਾਰੀ 1978 'ਚ ਇੰਡੀਆ 'ਚ। ਉਹ ਇਹ ਹੈ ਕਿ ਇੱਕ sense of insecurity, inequality and discrimination, ਇਹਨੂੰ ਦੂਰ ਕੀਤਾ ਜਾਵੇ। ਅੱਜ ਵੀ ਲੋਕਾਂ ਦੇ ਮਨ 'ਚ ਡਰ ਹੈ, ਡਰ ਦੀ ਭਾਵਨਾ ਪੈਦਾ ਕੀਤੀ ਜਾਂਦੀ ਹੈ। ਅੱਜ ਰਾਮ ਮੰਦਰ ਜਿਹੜਾ ਬਣ ਕੇ ਸਾਹਮਣੇ ਆ ਰਿਹਾ, ਬੜਾ ਸਾਡੀ ਇਹਦੇ ਲਈ ਅਲਾਮਾ ਇਕਬਾਲ ਨੇ ਵੀ ਲਿਖਿਆ ਕਿ ਹੈ ਰਾਮ ਕੇ ਵਜੂਦ ਪੇ ਹਿੰਦੁਸਤਾਨ ਕੋ ਨਾਜ। ਤੇ ਸਾਰੇ ਜਿਹੜੇ ਆ ਗੁਰਬਾਣੀ ਦੇ ਵਿੱਚ ਵੀ 2500 ਵਾਰੀ ਰਾਮ ਦਾ ਨਾਮ ਆਇਆ। ਔਰ ਅਸੀਂ ਸਾਰਿਆਂ ਦੀ ਸਾਡੀ ਉਹਨੂੰ ਕਿਹਾ ਜਾਂਦਾ ਮਰਿਆਦਾ ਪੁਰਸ਼ੋਤਮ। ਮਰਿਆਦਾ ਕਿਸੇ ਦੇਸ਼ ਦਾ ਸੱਭਿਆਚਾਰ ਹੁੰਦਾ, ਪੁਰਸ਼ੋਤਮ ਦਾ ਮਤਲਬ ਹੈ ਪੁਰਸ਼ਾਂ ਦਾ ਜਿਹੜਾ ਸ੍ਰੇਸ਼ਟ, ਸਭ ਤੋਂ ਵਧੀਆ ਪੁਰਸ਼, ਸਭ ਤੋਂ ਵਧੀਆ ਮਨੁੱਖ ਰਾਮ, ਜਿਨ੍ਹਾਂ ਦੇ ਜੀਵਨ ਤੋਂ ਅਸੀਂ ਸਿੱਖਣਾ ਹੈ, ਉਹਨਾਂ ਦੇ ਜੀਵਨ ਦੇ ਮੁਤਾਬਕ ਚੱਲਣਾ। ਤੇ ਉਹਦੇ 'ਚ ਵੀ ਕਈ ਲੋਕੀ ਰਾਜਨੀਤੀ ਕਰ ਰਹੇ ਆ, ਲੋਕਾਂ ਨੂੰ ਡਰਾ ਰਹੇ ਆ। ਕਈ ਲੋਕ, ਮੇਰੇ ਇਹ ਵੀ ਬੜਾ ਹਰ ਜਗ੍ਹਾ ਜਾ ਕੇ ਕਹਿਣਾ ਪੈ ਰਿਹਾ ਵੀ ਭਾਈ ਖੁਸ਼ੀ 'ਚ ਸ਼ਾਮਿਲ ਹੋਈਏ, let us celebrate our diversity, ਆਓ ਮਿਲ ਕੇ ਆਪਾਂ ਸਾਰੇ ਕਰੀਏ। ਇਹ ਕੋਈ ਧਰਮ ਜਿਹੜੇ ਆ ਸਾਰਿਆਂ ਨੂੰ ਮੰਨਣ ਦਾ ਅਧਿਕਾਰ ਹੈ, ਲੇਕਿਨ ਕੋਈ ਡਰ ਵਾਲੀ ਗੱਲ ਹੈ ਨਹੀਂ। ਇਹ ਪਹਿਲਾ ਦੇਸ਼ ਹੈ ਦੁਨੀਆ ਦਾ ਜਿੱਥੇ ਮਿਨੋਰਿਟੀਜ਼ ਦੀ ਸੰਖਿਆ, ਜਨਸੰਖਿਆ ਵਧੀ ਹੈ। ਸਾਡੇ ਗੁਆਂਢੀ ਮੁਲਕ ਹੈ ਪਾਕਿਸਤਾਨ ਦੇ ਵਿੱਚ 22% ਮਿਨੋਰਿਟੀ ਸੀ, ਅੱਜ ਘਟ ਕੇ 4% ਰਹਿ ਗਈਆਂ। ਇਸੇ ਤਰ੍ਹਾਂ ਬੰਗਲਾਦੇਸ਼ ਸੀ 22% ਸੀ, ਘਟ ਕੇ 9% ਰਹਿ ਗਈਆਂ। ਜਿਹੜਾ ਬੁੱਧ ਦਾ ਦੇਸ਼ ਸੀਗਾ, ਜਿੱਥੇ ਬੁੱਧ ਦੀਆਂ ਮੂਰਤੀਆਂ ਬਣਾਈਆਂ ਸੀਗੀਆਂ ਅਫਗਾਨਿਸਤਾਨ 'ਚ, ਉੱਥੇ ਨਾ ਹਿੰਦੂ ਰਿਹਾ ਨਾ ਸਿੱਖ ਰਿਹਾ। ਲੇਕਿਨ ਭਾਰਤ ਇੱਕ ਐਸਾ ਦੇਸ਼ ਹੈ ਜਿੱਥੇ ਪਹਿਲਾਂ ਮਿਨੋਰਿਟੀ 79% ਸੀ ਜਦੋਂ ਦੇਸ਼ ਆਜ਼ਾਦ ਹੋਇਆ, ਨਾ ਮੈਜੋਰਿਟੀ ਮਿਨੋਰਿਟੀ ਸੀਗੀ ਜਿਹੜੀ, ਸੌਰੀ, ਮੈਜੋਰਿਟੀ 84% ਸੀਗੀ, ਮਿਨੋਰਿਟੀ 16% ਸੀ। ਅੱਜ 2011 'ਚ ਮਿਨੋਰਿਟੀ ਵੱਧ ਕੇ 21% ਹੋ ਗਈ ਹੈ, ਮੈਜੋਰਿਟੀ ਘਟ ਕੇ 79% ਹੋ ਗਈ ਹੈ। ਅਸੀਂ ਰਾਸ਼ਟਰਪਤੀ ਵੀ ਬਣਦੇ ਹਾਂ, ਪ੍ਰਧਾਨ ਮੰਤਰੀ ਵੀ ਬਣਦੇ ਹਾਂ। ਸਪੋਰਟਸ ਦੇ ਵਿੱਚ ਜਿੱਥੇ ਮੌਕਾ ਜਸਪ੍ਰੀਤ ਬੁਮਰਾਹ ਨੂੰ ਮਿਲਦਾ ਹੈ, ਉੱਥੇ ਹੀ ਵਿਰਾਟ ਕੋਹਲੀ ਨੂੰ ਵੀ ਮਿਲਦਾ ਉਹਦੀ ਯੋਗਤਾ ਦੇ ਮੁਤਾਬਕ, ਉੱਥੇ ਹੀ ਸ਼ਮੀ ਨੂੰ ਵੀ ਮਿਲਦਾ, ਹਾਂਜੀ, ਉੱਥੇ ਆਯੁਸ਼ ਖਾਨ ਨੂੰ ਵੀ ਮਿਲਦਾ, ਉੱਥੇ ਉਹ ਜਿਹੜਾ ਸੰਜੂ ਸੈਮਸਨ ਨੂੰ ਵੀ ਮਿਲਦਾ। ਇੱਥੇ ਕਿਸੇ ਨਾਲ ਕੋਈ ਜਿਹੜਾ ਹੈ ਨਾ ਕਿਸੇ ਡਿਸਕ੍ਰਿਮੀਨੇਸ਼ਨ ਨਹੀਂ ਹੋ ਰਹੀ। ਇਹ ਦੁਨੀਆ ਦਾ ਸਭ ਤੋਂ ਸੁਰੱਖਿਅਤ ਦੇਸ਼ ਹੈ ਹੈਗਾ ਇਹਨਾਂ ਦੀ ਮਿਨੋਰਿਟੀਜ਼ ਲਈ। ਭਾਰਤ ਦੀਆਂ ਤਕਰੀਬਨ 225 ਸਕੀਮਾਂ ਹਰ ਨਾਗਰਿਕ ਲਈ ਹੈ, ਉਹਨਾਂ ਦਾ ਘਰ ਘਰ ਨਹੀਂ ਪਹੁੰਚੀਆਂ। ਇੱਥੇ ਵੀ ਅਸੀਂ ਖੜ੍ਹਿਆਂ, ਨਾਲ ਰੂੜੀ ਪਈ ਹੈ।
ਹਾਂਜੀ, ਸਫਾਈ ਦੀ ਮੁਹਿੰਮ ਜਿਹੜੀ ਹੈ, ਗੱਲ ਇਹ ਹੈ ਕਿ ਉਹ ਸਕੀਮਾਂ ਹਰ ਬੰਦੇ ਤੱਕ ਪਹੁੰਚਣ, ਲੇਕਿਨ ਮੈਜੋਰਿਟੀਜ਼ ਲਈ ਉਹਨਾਂ ਤੋਂ ਵੀ ਇਲਾਵਾ 15 ਹੋਰ ਨੇ ਜਿਹੜੀਆਂ ਆਲਰੇਡੀ ਸਕੀਮਸ ਐਗਜ਼ਿਸਟ ਕਰਦੀਆਂ। They are all for all Indian ਜਿਹੜੇ ਆ, ਕੋਈ ਐਸਾ ਨਹੀਂ ਹੈਗਾ ਕਿ ਫਲਾਂ ਵਰਗ ਲਈ ਨਹੀਂ, ਲੇਕਿਨ ਮੈਜੋਰਿਟੀ ਲਈ ਤੋਂ ਇਲਾਵਾ ਮਿਨੋਰਿਟੀ ਲਈ ਹੋਰ ਵੀ ਸਕੀਮਾਂ ਨੇ। ਸੋ ਇਹ ਦੇਸ਼ ਜਿਹੜਾ ਹੈ ਮਿਨੋਰਿਟੀਜ਼ ਲਈ ਬਿਲਕੁਲ ਸੁਰੱਖਿਅਤ ਹੈ। ਇਹ ਭਾਵਨਾ ਹਰ ਬੰਦੇ ਕੋਲ ਜਾਵੇ, ਹਰ ਬੰਦੇ ਦੇ ਮਨ 'ਚੋਂ ਉਹ ਡਰ ਕੱਢਿਆ ਜਾਵੇ, ਉਹ ਲੋਕਾਂ ਨੂੰ ਨੰਗਾ ਕੀਤਾ ਜਾਵੇ ਜਿਹੜੇ ਲੋਕਾਂ ਨੂੰ ਜਿਹੜੇ ਆ ਨਾ ਐਕਸਪਲੋਇਟ ਕਰਦੇ ਆ, ਡਰਾਉਂਦੇ ਆ। ਹਾਂਜੀ, ਇਹ ਉਹ ਦੇਸ਼ ਦੇ ਦੁਸ਼ਮਣ ਹੈਗੇ ਆ। ਸੋ ਸਾਡਾ ਦੇਸ਼ ਜਿਹੜਾ ਇਹ ਵਿਕਾਸ ਕਰ ਰਿਹਾ, ਅੱਗੇ ਵਧ ਰਿਹਾ। ਪ੍ਰਧਾਨ ਮੰਤਰੀ ਜੀ ਇਹਨਾਂ ਨੂੰ ਦੁਨੀਆ ਦੀ ਪੰਜਵੀਂ ਇਕਨੋਮੀ ਬਣਾਤੀ। ਆਉਣ ਵਾਲੇ ਸਾਲ 'ਚ ਲੱਗਦਾ ਕਿ ਤੀਜੇ ਨੰਬਰ ਤੇ ਆ ਜਾਏਗਾ, ਠੀਕ ਹੈ ਕਿ ਨਹੀਂ? ਸੋ ਐਸਾ ਅਸੀਂ ਚੰਦਰਮਾ ਤੇ ਵੀ ਪਹੁੰਚ ਗਏ ਔਰ ਸਸਤੇ ਪਹੁੰਚੇ ਅਸੀਂ। ਅੱਜ ਅਮਰੀਕਾ ਵੀ ਸਾਨੂੰ ਪੁੱਛ ਕੇ ਚੱਲਦਾ ਹੈ, ਰਸ਼ੀਆ ਵੀ ਸਾਨੂੰ ਪੁੱਛ ਕੇ ਚੱਲਦਾ। ਸੋ ਅਸੀਂ ਇੱਕ ਸੁਪਰ ਪਾਵਰ ਆਪਣੇ ਆਪ 'ਚ ਬਣੇ ਆ। Credit goes to Mister Modi. ਹਾਂਜੀ, ਤੋਂ ਅਸੀਂ ਸਾਰੇ ਉਹਨਾਂ ਦਾ ਸਾਥ ਦਈਏ ਤੇ ਦੇਸ਼ ਨੂੰ ਅੱਗੇ ਵਧਾਈਏ। ਇਹ ਕੰਮ ਲਈ ਅਸੀਂ ਜਿਹੜੀ ਹੈ ਨਾ ਜਗ੍ਹਾ ਜਗ੍ਹਾ ਆਉਂਦੇ ਆ। ਇਹ ਸੇਵਾ ਦਾ ਕਾਰਜ ਹੈ, ਇਸ ਕਰਕੇ ਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਇਹ ਆਦੇਸ਼ ਹੈ। ਮੈਂ ਇਕੱਲਾ ਮਿਨੋਰਿਟੀ ਕਮਿਸ਼ਨ ਦਾ ਚੇਅਰਮੈਨ ਨਹੀਂ, ਮੈਂ ਪਾਰਲੀਮੈਂਟ ਬੋਰਡ ਦਾ ਵੀ ਮੈਂਬਰ ਹਾਂ। ਉਹਨਾਂ 11 ਬੰਦਿਆਂ ਚੋਂ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਜੀ ਨਾਲ ਬਹਿਣ ਦਾ ਮੌਕਾ ਮਿਲਦਾ, ਚਰਚਾ ਕਰਨ ਦਾ ਮੌਕਾ ਮਿਲਦਾ, ਜਿਹੜੀ ਏਜੰਡੇ ਤੇ ਹੁੰਦੀ ਹੈ, ਕਈ ਵਾਰੀ ਨਹੀਂ ਏਜੰਡੇ ਤੇ ਹੁੰਦੀ। ਉਹਨਾਂ ਦਾ ਇੱਕੋ ਹੀ ਹੈ ਕਿ ਜਿਹੜੇ ਭਾਈ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਸਮਾਜ ਸੇਵੀ ਬਣੋ, ਆਗੂ ਨਾ ਬਣੋ। Go and be with the people. ਉਹਨਾਂ ਵਰਗੇ ਦੇਖੋ, ਉਹਨਾਂ ਦੇ ਦੁੱਖ ਨੂੰ ਜਾਣੋ, ਉਹਨਾਂ ਦੇ ਦੁੱਖ ਦੇ ਵਿੱਚ ਭਾਈਵਾਲ ਬਣੋ, ਉਹਨਾਂ ਦੇ ਖੁਸ਼ੀਆਂ ਸਾਂਝੀਆਂ ਕਰੋ। ਸੋ ਆਪਾਂ ਸਾਰੇ ਜਿਹੜੇ ਆ ਨਾ ਮਿਲ ਕੇ ਇਸ ਦੇਸ਼ ਨੂੰ ਅੱਗੇ ਵਧਾਈਏ। ਜਿਹੜਾ ਸਾਡਾ ਕੋਈ ਵੀ ਆਗੂ ਹੈ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਾਲਿਆਂ ਦੀ ਗੱਲ ਮੈਂ ਕਰਦਾ, ਕਿਉਂਕਿ ਅਸੀਂ ਇੱਕ ਸੰਸਥਾ ਨੂੰ ਬਿਲੋਂਗ ਕਰਦੇ ਹਾਂ, ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਹੈ। ਆਪਾਂ ਸਮਾਜ ਸੇਵੀ ਬਣੀਏ, ਸਮਾਜ ਦੀ ਸੇਵਾ ਕਰੀਏ ਤੇ ਹੋਰ ਕੋਈ ਜਿਹੜਾ ਮੰਤਵ ਰਾਜਨੀਤੀ ਦਾ ਨਹੀਂ, ਸਮਾਜ ਨੂੰ ਅੱਗੇ ਵਧਾਉਣ ਦਾ। ਇੱਕ ਸਾਧੂ ਆਇਆ ਜਿਹਦਾ ਕੁਛ ਵੀ ਜੀਵਨ 'ਚ ਕੋਈ ਆਪਣਾ ਨਹੀਂ, ਜੇ 23 ਲੱਖ ਰੁਪਈਆ ਗੁਜਰਾਤ ਦੇ ਚੀਫ ਮਿਨਿਸਟਰ ਦੀ ਜਿਹੜੀ ਆ ਤਨਖਾਹ ਮਿਲੀ ਤੇ ਆਪਣੇ ਉੱਥੇ ਦੇ EMPLOYEES ਦੇ ਬੱਚਿਆਂ ਦੀ ਐਜੂਕੇਸ਼ਨ ਲਈ ਦੇ ਆਏ, ਆਪਣੇ ਪੱਲੇ ਹੀ ਕੁਛ ਨਹੀਂ ਹੈਗਾ। ਹਾਂਜੀ, ਅੱਜ ਵੀ ਥੱਲੇ ਧਰਤੀ ਤੇ ਸੌ ਰਹੇ ਆ। ਸੋ ਐਸੇ ਸਾਧੂ ਦੇ ਨਾਲ ਲੱਗ ਕੇ ਅਸੀਂ ਵੀ ਆਪਣੇ ਦੇਸ਼ ਨੂੰ ਅੱਗੇ ਵਧਾਈਏ। ਮੈਂ ਇਸ ਮੈਸੇਜ ਦੇਣ ਲਈ ਲੋਕਾਂ ਦੇ ਵਿੱਚ ਹੈਗਾ।
ਆਖਰੀ ਸਵਾਲ ਜੀ, ਚੋਣਾਂ ਆ ਰਹੀਆਂ ਨੇ ਲੋਕ ਸਭਾ ਦੀਆਂ, ਪੰਜਾਬ 'ਚ ਬੀਜੇਪੀ ਉਸ ਤਰ੍ਹਾਂ ਦੇ ਨਾਲ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਨਹੀਂ ਆ ਪਾ ਰਹੀ, ਕੀ ਤਿਆਰੀਆਂ ਇਸ ਵਾਰ?
ਅਸੀਂ ਬਹੁਤ ਮਜ਼ਬੂਤ ਹੈਗੇ ਹਾਂ। ਹਰ ਪੰਜਾਬੀ ਬਦਲਾਵ ਚਾਹੁੰਦਾ ਹੈ। ਹਰ ਪੰਜਾਬੀ ਜਿਹੜਾ ਪਿਛਲੇ ਤਕਰੀਬਨ 44 ਸਾਲ ਤੋਂ ਅਜ਼ਾਬ ਚੱਲ ਰਿਹਾ, 1980 ਔਨਵਰਡ, ਇੱਥੇ ਬੱਸਾਂ 'ਚੋਂ ਲਾਹ ਕੇ ਬੰਦੇ ਮਾਰੇ ਜਾ ਰਹੇ ਸੀ, ਹੁਣ ਵੀ ਕਿਸੇ ਦੀ ਲਾਈਫ ਸੇਫ ਨਹੀਂ ਹੈਗੀ। ਜਿਹੜਾ ਇਨਸਿਕਿਉਰਿਟੀ ਹੈ, ਸਰਵਿਸ ਅੱਗੇ ਨਹੀਂ ਵੱਧ ਰਹੀ, ਕੋਈ EMPLOYMENT ਨਹੀਂ ਹੈਗੀ, ਹੈਲਥ ਸਹੂਲਤਾਂ ਦੀ ਨਹੀਂ ਹੈਗੀ। ਸੋ ਅਸੀਂ ਲੋਕ ਚਾਹੁੰਦੇ ਆ ਦੇਸ਼ ਦਾ ਵਿਕਾਸ, ਸਾਰੇ ਦੇਸ਼ ਨੇ ਵੇਖ ਲਿਆ, ਇੱਕ ਗੁਜਰਾਤ ਮਾਡਲ ਵੇਖ ਲਿਆ, ਜਿੱਥੇ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਉਹਨੂੰ ਅਪਰਚੂਨਿਟੀ 'ਚ ਬਦਲਾਉਣ ਵਾਲੇ ਸਾਡੇ ਪ੍ਰਧਾਨ ਮੰਤਰੀ ਨੇ। Punjab ਕਿਉਂ ਪਿੱਛੇ ਰਹਿ ਰਿਹਾ? ਉਹ ਇਸ ਕਰਕੇ ਕਿ ਸਾਨੂੰ ਗੁੰਮਰਾਹ ਕੀਤਾ ਗਿਆ, ਆਪਸੀ ਭਾਈਚਾਰਾ ਤੋੜਿਆ ਗਿਆ, ਲੜਾਈ ਕੀਤੀ ਗਈ। ਉਸੇ ਨਾਨਕ ਦੀ ਧਰਤੀ ਹੈ ਜਿਹਨੂੰ ਲੋਕੀ ਕਹਿੰਦੇ ਆ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਿਮ ਕਾ ਪੀਰ, ਘਰ ਘਰ ਬਾਬਾ ਗਾਵੀਐ, ਵੱਜਣ ਢੋਲ ਮਰਦੰਗ ਰਬਾਬਾ। ਠੀਕ ਹੈ ਕਿ ਨਹੀਂ? ਜਾਹਰ ਪੀਰ ਜਗਤ ਗੁਰੂ ਬਾਬਾ, ਉਹ ਜਗਤ ਦਾ ਗੁਰੂ ਹੈ, ਉਹਦੀ ਇਹ ਧਰਤੀ ਹੈ, ਇੱਥੇ ਵਿਕਾਸ ਪਿੱਛੇ ਰਹਿ ਜਾਏ ਇਹ ਮੈਂ ਸਮਝਦਾ ਲੋਕ ਨਹੀਂ ਚਾਹੁੰਦੇ। ਇਹਨਾਂ ਦੇ ਜਿਹੜੇ ਝੂਠੇ ਲਾਰੇ, ਝੂਠੇ ਡਰ ਪੈਦਾ ਕਰਨ ਵਾਲੇ ਲੋਕ, ਝੂਠੇ ਜਿਹੜੇ ਇਹਨਾਂ ਤੋਂ ਲੋਕੀ ਹੁਣ ਤੰਗ ਆ ਚੁੱਕੇ ਆ, ਇਹਨਾਂ ਨੂੰ ਸਮਝ ਵੀ ਚੁੱਕੇ ਆ। ਸੇ ਹੁਣ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਹੇਠ ਇਹ ਜਿਹੜਾ Punjab ਵੀ ਇਹ ਅੱਗੇ ਵਧੇ, ਇੱਕ ਨੰਬਰ ਦਾ ਸੂਬਾ ਬਣੇ, ਜਿੱਥੇ ਪਹਿਲਾਂ ਸੀ, ਅੱਜ ਜਿੱਥੇ ਇੰਡੀਆ ਸ਼ਾਈਨਿੰਗ ਇੰਡੀਆ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਜਿੱਥੇ ਸੋਨੇ ਦੀ ਚਿੜੀ ਇੰਡੀਆ ਸੀ, ਮੋਦੀ ਸਾਹਿਬ ਉੱਥੇ ਲੈ ਆਏ। Punjab ਵੀ ਇੱਕ ਨੰਬਰ ਦਾ ਸੂਬਾ ਸੀ, ਲਿਆਓ ਮੁੜ ਕੇ ਦੁਬਾਰਾ ਇਹਨੂੰ ਇੱਕ ਨੰਬਰ ਦਾ ਸੂਬਾ ਬਣਾਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਗੱਲ ਕਰ ਰਹੇ ਸੀ Iqbal Singh Lalpura ਦੇ ਨਾਲ ਤੇ ਜਿਨ੍ਹਾਂ ਨੇ ਕਈ Punjab ਦੇ ਮੁੱਦਿਆਂ ਤੇ ਗੱਲ ਕੀਤੀ ਹੈ ਤੇ ਨਾਲ ਹੀ ਜਿਹੜਾ ਕੈਂਪ ਜਿਹੜੇ ਲਾਏ ਜਾ ਰਹੇ ਨੇ ਲੋੜਵੰਦ ਲੋਕਾਂ ਦੇ ਲਈ, ਚਾਹੇ ਉਹ ਕੈਂਸਰ ਦੇ ਹੋਣ ਜਾਂ ਅੱਖਾਂ ਦੇ ਚੈੱਕਅਪ ਦੇ ਹੋਣ, ਸੋ ਉਹਨਾਂ ਦਾ ਕੀ ਰੋਡ ਮੈਪ ਹੈ, ਕਿੰਨਾ ਕੁ ਫਾਇਦਾ ਹੋਇਆ, ਉਹਦੇ ਬਾਰੇ ਵੀ ਦੱਸਿਆ। ਖਰੜ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.